ਖਬਰ ਜੁੜੀ ਹੈ ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਦੇ ਨਾਲ। ਕੈਬਨਿਟ ਦੇ ਵਿੱਚ ਵਿਸਥਾਰ ਹੋਣ ਜਾ ਰਿਹਾ ਹੈ, ਕੀ ਕਈ ਚਿਹਰੇ ਝੜ ਜਾਣਗੇ ਤੇ ਨਵਿਆਂ ਦੀ ਐਂਟਰੀ ਹੋਵੇਗੀ? ਇਸ ਬਾਬਤ ਜੋ ਜੋ ਜਾਣਕਾਰੀ ਹੈ, ਪ੍ਰਾਪਤ ਜਾਣਕਾਰੀ ਦੇ ਜਿਹੜੇ ਵੇਰਵੇ ਨੇ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਨ ਲੱਗੇ ਹਾਂ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਾਫੀ ਵਾਰ ਫੇਰਬਦਲ ਕੈਬਨਿਟ ਦੇ ਵਿੱਚ ਕੀਤਾ ਜਾ ਚੁੱਕਾ ਹੈ। ਇੱਥੋਂ ਤੱਕ ਕਿ ਤਿੰਨ ਮੰਤਰੀਆਂ ਦੀ ਕੈਬਨਿਟ ਵਿੱਚੋਂ ਜਿਹੜੀ ਆ ਉਹ ਛੁੱਟੀ ਵੀ ਕੀਤੀ ਜਾ ਚੁੱਕੀ ਹੈ। ਵੱਖਰੀ ਗੱਲ ਹੈ ਕਿ ਉਸ ਦੇ ਵਿੱਚ ਦੋ ਕੇਸ ਤਾਂ ਸਿੱਧੇ ਤੌਰ ਦੇ ਉੱਤੇ ਭ੍ਰਿਸ਼ਟਾਚਾਰ ਮਾਮਲੇ ਨਾਲ ਜੁੜੇ ਹੋਏ ਸਨ ਔਰ ਤੀਜੇ ਜਿਹੜੇ ਮੰਤਰੀ ਸੀ ਉਸ ਦਾ ਵੀ ਅੰਦਰ ਖਾਤੇ ਤੇ ਇਹੀ ਗੱਲਾਂ ਪਤਾ ਲੱਗੀਆਂ ਸਨ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਸ਼ਿਕਾਇਤ ਆ ਜਿਹੜੀ ਜਾਂ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਨੇ ਜਿਹੜੇ ਉਹ ਢੰਗ ਨਾਲ ਕੰਮ ਕਰ ਰਹੇ ਨੇ ਜਿਹੜਾ ਕਿ ਸਰਕਾਰ ਨੂੰ ਦਾਗ ਲਵਾ ਸਕਦਾ ਹੈ, ਇਸ ਕਰਕੇ ਛੁੱਟੀ ਕੀਤੀ ਗਈ। ਪਰ ਜਿਨ੍ਹਾਂ ਦੀ ਐਂਟਰੀ ਹੋਈ ਉਹਨਾਂ ਨੂੰ ਕਿਹੜੇ ਧਿਆਨ ਨਾਲ ਐਂਟਰੀ ਰੱਖੀ ਗਈ ਤੇ ਹੁਣ ਜਿਹੜਾ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ, ਇੱਕ ਪਾਸੇ ਹਰਿਆਣਾ ਵਿਧਾਨ ਸਭਾ ਦੀ ਚੋਣ ਹੋਣ ਕਰਕੇ ਔਰ arvind kejriwal ਪਹਿਲਾਂ ਅੰਦਰ ਸਨ, ਰੈਗੂਲਰ ਜ਼ਮਾਨਤ ਮਿਲਦੀ ਹੈ, ਤਾਂ ਉਸ ਤੋਂ ਬਾਅਦ ਚਰਚਾਵਾਂ ਤੇਜ਼ ਹੋ ਜਾਂਦੀਆਂ ਨੇ ਕਿ ਹੁਣ ਤਾਂ ਪੱਕਾ ਹੈ ਕਿ ਕੈਬਨਿਟ ਦੇ ਵਿੱਚ ਵਿਸਥਾਰ ਕੀਤਾ ਜਾ ਸਕਦਾ ਹੈ। ਹਾਲਾਂਕਿ ਕਿਹੜਾ ਕਿਹੜਾ ਚਿਹਰਾ ਝੜ ਸਕਦਾ ਹੈ, ਕਿਸ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ, ਇਹ ਵੀ ਚਰਚਾ ਦਾ ਵਿਸ਼ਾ ਹੈ। ਪਰ ਨਾਲ ਨਵੇਂ ਚਿਹਰਿਆਂ ਦੀ ਆਮਦ ਲਗਭਗ ਤੈਅ ਹੋ ਚੁੱਕੀ ਹੈ। ਜਾਣਕਾਰੀ ਇਹ ਮਿਲੀ ਹੈ ਕਿ ਗਵਰਨਰ ਹਾਊਸ ਤੱਕ ਜਿਹੜੀ ਮਨਜ਼ੂਰੀ ਲੈਣ ਦੇ ਲਈ ਕਿ ਸਮਾਂ ਸਾਨੂੰ ਦਿੱਤਾ ਜਾਵੇ, ਕਿਉਂਕਿ ਕੱਲ ਮੰਤਰੀ ਸ਼ਾਮ ਦਾ ਸਮਾਂ ਜਿਹੜਾ ਤੈਅ ਹੋਣ ਦੀਆਂ ਗੱਲਾਂ ਨੇ, 4 ਤੋਂ 5 ਵਜੇ ਦੇ ਕਰੀਬ ਜਿਹੜਾ ਕੀ ਹੈ ਸਹੁੰ ਚੁੱਕ ਸਕਦੇ ਨੇ ਨਵੇਂ ਚਿਹਰੇ। ਉਸ ਵਿੱਚ ਚਿਹਰੇ ਸ਼ਾਮਲ ਕਿਹੜੇ-ਕਿਹੜੇ ਹੋਣਗੇ, ਕਿਸ ਦੀ ਸੰਭਾਵਨਾ ਹੈ? ਇੱਕ ਹੁਣ ਸਵਾਲ ਇਹ ਹੈ, ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਦੇ ਵਿੱਚ ਚਿਹਰੇ ਸ਼ਾਮਲ ਕਿਹੜੇ ਹੋ ਸਕਦੇ ਆ ਤੇ ਬਾਹਰ ਕਿਸ ਨੂੰ ਕੀਤਾ ਜਾ ਸਕਦਾ ਹੈ। ਜੋ ਸਾਡੇ ਜਾਣਕਾਰ ਦੱਸਦੇ ਨੇ ਉਸ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਿਹੜੇ ਤਾਂ ਚਿਹਰੇ ਸ਼ਾਮਲ ਹੋਣ ਦੀ ਗੱਲ ਹੈ, ਉਸ ਦੇ ਵਿੱਚ barinder kumar goyal ਨੇ ਜਿਹੜੇ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ ਹੈ। dr ravijot singh ਨੇ, ਉਹਨਾਂ ਨੂੰ ਵੀ ਜਿਹੜਾ ਸ਼ਾਮਲ ਕੀਤਾ ਜਾ ਸਕਦਾ ਕੈਬਨਿਟ ਦੇ ਵਿੱਚ। taranpreet singh ਜਿਹੜੇ ਨੇ ਵਿਧਾਇਕ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ। mahinder bhagat ਬਾਰੇ ਤਾਂ ਮੁੱਖ ਮੰਤਰੀ bhagwant mann ਖੁਦ ਉਹਨਾਂ ਦੇ ਨਾਂ ਦੇ ਉੱਤੇ ਮੋਹਰ ਲਾ ਚੁੱਕੇ ਨੇ ਤੇ hardeep singh mundian, ਇਹ ਉਹ ਚਿਹਰੇ ਨੇ ਜਿਨ੍ਹਾਂ ਦੀ ਸੰਭਾਵਨਾ ਬਣੀ ਹੋਈ ਹੈ ਕਿ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ ਹੈ। ਪਰ ਇੱਥੇ ਇਹ ਵੀ ਦੱਸ ਦਈਏ ਕਿ ਕਈ ਚਰਚਾ ਦੇ ਵਿੱਚ ਆਏ ਜਿਹੜੇ ਚਿਹਰੇ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵੀ ਦਿਖਾਇਆ ਜਾ ਸਕਦਾ। ਹਾਲਾਂਕਿ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਚਿਹਰੇ ਬਾਹਰ ਹੋਣੇ ਆ ਅੰਦਰ ਹੋਣੇ ਆ, ਇਸ ਦੇ ਬਾਰੇ ਅਖੀਰਲੀ ਪੁਸ਼ਟੀ ਤਾਂ ਉਦੋਂ ਹੀ ਹੋਣੀ ਹੈ ਜਦੋਂ ਸਹੁੰ ਚੁੱਕ ਰਹੇ ਹੋਣਗੇ ਜਾਂ ਸੂਚੀ ਜਿਹੜੀ ਹੈ ਸਰਕਾਰ ਨੇ ਫਾਈਨਲ ਕਰ ਲੈਣੀ ਹੈ। ਇਸ ਦੇ ਵਿੱਚੋਂ ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਉਸ ਦੇ ਵਿੱਚ ਵਿਵਾਦਾਂ ਦੇ ਵਿੱਚ ਵੀ ਰਹਿੰਦੇ ਨੇ, ਕਈ ਸਵਾਲ ਵੀ ਉਹਨਾਂ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੜੇ ਹੁੰਦੇ ਆ ਰਹੇ ਨੇ। ਉਸ ਦੇ ਵਿੱਚ ਚੇਤਨ ਸਿੰਘ ਜੌੜਾ ਮਾਜਰਾ ਦਾ ਨੰਬਰ ਵੀ ਲੱਗ ਸਕਦਾ ਹੈ, ਬ੍ਰਹਮ ਸ਼ੰਕਰ ਜਿੰਪਾ ਦਾ ਨੰਬਰ ਵੀ ਲੱਗ ਸਕਦਾ ਹੈ ਤੇ ਬਲਕਾਰ ਸਿੰਘ ਨੇ ਜਿਹੜੇ ਮੰਤਰੀ ਇੱਕ ਵੀਡੀਓ ਕਰਕੇ ਵੀ ਚਰਚਾ ਵਿੱਚ ਆਏ ਤੇ ਬੀਬਾ ਅਨਮੋਲ ਗਗਨ ਮਾਨ, ਇਹਨਾਂ ਦਾ ਵੀ ਨੰਬਰ ਲੱਗ ਸਕਦਾ ਕਿ ਹੋ ਸਕਦਾ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ। ਤੇ ਜਿਹੜੀ ਇਹਨਾਂ ਦੀ ਐਂਟਰੀ ਹੋਣੀ ਆ ਉਹ ਵੀ ਨਾਮ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪਰ ਇਹ ਫਾਈਨਲ ਤੇ ਆਖਰੀ ਸੂਚੀ ਨਹੀਂ ਹੈ, ਹੋ ਸਕਦਾ ਅਖੀਰ ਤੱਕ ਕੱਲ ਤੱਕ ਜਦੋਂ ਤੱਕ ਸਹੁੰ ਚੁੱਕੀ ਜਾਣੀ ਹੈ ਉਦੋਂ ਤੱਕ ਕੁਝ ਨਾਵਾਂ ਦੇ ਉੱਤੇ ਫੈਸਲੇ ਬਦਲੇ ਵੀ ਜਾ ਸਕਦੇ ਨੇ। ਪਰ ਇੱਕ ਗੱਲ ਪੱਕੀ ਹੈ ਕਿ ਇਸ ਕੈਬਨਿਟ ਦੇ ਵਿੱਚ ਵਿਸਥਾਰ ਹੋਣਾ ਪੱਕਾ ਹੈ। ਇਸ ਦੇ ਬਾਰੇ ਦਿੱਲੀ ਦੀ ਲੀਡਰਸ਼ਿਪ ਤੇ ਪੰਜਾਬ ਦੀ ਲੀਡਰਸ਼ਿਪ ਨੇ ਜਿਹੜੀ ਉਚੇਰੀ ਜਿਹੜੀ ਲੀਡਰਸ਼ਿਪ ਕਹਿ ਸਕਦੇ ਹਾਂ ਹਾਈ ਕਮਾਂਡ ਹੈ, ਉਹਨਾਂ ਨੇ ਤੈਅ ਕਰ ਲਿਆ ਕਿ ਕੈਬਨਿਟ ਵਿੱਚ ਹੁਣ ਪੰਜਾਬ ਦੀ ਕੈਬਨਿਟ ਵਿੱਚ ਵਿਸਥਾਰ ਹੋਣਾ ਲਾਜ਼ਮੀ ਹੈ ਤੇ ਉਹ ਪੱਕਾ ਹੋਣ ਜਾ ਰਿਹਾ ਹੈ। ਮੁੱਖ ਮੰਤਰੀ bhagwant mann ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਵੀ ਗਏ, ਉਹਨਾਂ ਨੇ ਖੁਸ਼ੀ ਵੀ ਜ਼ਾਹਰ ਕੀਤੀ, arvind kejriwal ਨਾਲ ਵੀ ਮਿਲੇ ਔਰ ਸੁਭਾਵਿਕ ਜਿਹੀ ਗੱਲ ਹੈ ਕਿ ਦਿੱਲੀ ਦੇ ਵਿੱਚ ਜਦੋਂ ਗਏ ਨੇ ਤੇ ਇਸ ਬਾਬਤ ਤਾਂ ਗੱਲਬਾਤ ਜ਼ਰੂਰੀ ਹੋਈ ਹੋਵੇਗੀ। ਇਸ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਬਣੀ ਸੀ aam aadmi party ਦੀ, ਤਾਂ ਉਦੋਂ ਲਗਾਤਾਰ ਇਹ ਚਰਚਾ ਸੀ ਕਿ ਕੈਬਨਿਟ ਦੇ ਵਿੱਚ ਚਿਹਰੇ ਕਿਹੜੇ ਹੋਣਗੇ। ਉੱਥੇ ਚਿਹਰੇ ਆਏ ਦੋ ਜਣਿਆਂ ਦੀ ਪਸੰਦ ਦੇ, ਇੱਕ arvind kejriwal ਕਹਿ ਲਓ ਜਾਂ ਉਹਨਾਂ ਦੀ ਟੀਮ ਦਿੱਲੀ ਵਾਲਿਆਂ ਦੀ ਪਸੰਦ ਦੇ ਚਿਹਰੇ, ਤੇ ਦੂਜਾ ਮੁੱਖ ਮੰਤਰੀ bhagwant mann ਨੇ ਵੀ ਆਪਣੀ ਚਲਾਈ ਤੇ ਉਹਨਾਂ ਨੇ ਵੀ ਆਪਣੀ ਮਨਪਸੰਦ ਦੇ ਕੁਝ ਚਿਹਰਿਆਂ ਨੂੰ ਸ਼ਾਮਲ ਕੀਤਾ। ਉਹ ਚਿਹਰੇ ਕਿਹੜੇ ਨੇ, ਕੇਜਰੀਵਾਲ ਜਾਂ ਦਿੱਲੀ ਦੀ ਪਸੰਦ ਕੌਣ ਹੈ, ਉਹਨਾਂ ਦੇ ਕੰਮਾਂ ਕਾਰਾਂ ਤੋਂ, ਉਹਨਾਂ ਦੇ ਵਿਹਾਰ ਤੋਂ ਪਤਾ ਲੱਗ ਜਾਂਦਾ ਹੈ। ਔਰ ਜਿਹੜੇ ਮੁੱਖ ਮੰਤਰੀ bhagwant mann ਦੇ ਨਾਲ ਜਦੋਂ ਵੀ ਕੋਈ ਮਸਲਾ ਖੜਾ ਹੁੰਦਾ ਹੈ ਦਲੀਲਾਂ ਰੱਖ ਦਿੰਦੇ ਨੇ, ਉਹਨਾਂ ਦੀ ਗੱਲਬਾਤ ਤੋਂ ਵੀ ਪਤਾ ਲੱਗ ਜਾਂਦਾ ਕਿ ਮੁੱਖ ਮੰਤਰੀ bhagwant mann ਨਾਲ ਚੱਲਣ ਵਾਲੇ ਕਿਹੜੇ ਨੇ ਚਿਹਰੇ। ਹੁਣ ਜਿੱਥੋਂ ਤੱਕ ਰਹੀ ਗੱਲ ਇੱਕ ਮੰਤਰੀ, ਪੂਰੀ ਕੈਬਨਿਟ ਦੇ ਵਿੱਚੋਂ ਜਿਹੜੇ ਮੰਤਰੀ ਸਨ ਉਹਨਾਂ ਵਿੱਚੋਂ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਕੋਲ ਖੇਡ ਮਹਿਕਮਾ ਹੀ ਬਾਕੀ ਬਚਿਆ ਸੀ, ਉਹ ਬਣ ਗਏ ਮੈਂਬਰ ਪਾਰਲੀਮੈਂਟ। ਇਸ ਕਰਕੇ ਇੱਕ ਸੀਟ ਉਹ ਖਾਲੀ ਹੈ ਔਰ 2 ਤੋਂ 3 ਸੀਟਾਂ ਹੋਰ ਨੇ ਜਿਹੜੀਆਂ ਭਰੀਆਂ ਜਾ ਸਕਦੀਆਂ ਨੇ। ਹੁਣ ਇਹਨਾਂ ਦੀ ਗਿਣਤੀ ਕਿੰਨੀ ਹੋਵੇਗੀ? ਹਾਲਾਂਕਿ ਜਦੋਂ ਵੀ ਕੋਈ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰਨਾ ਹੁੰਦਾ ਹੈ ਜਾਂ ਜਿਸ ਨੂੰ ਬਾਹਰ ਦਾ ਰਸਤਾ ਦਿਖਾਉਣਾ ਹੁੰਦਾ ਹੈ, ਉਸ ਦੇ ਲਈ ਸਰਕਾਰ ਦੀ ਕੋਸ਼ਿਸ਼ ਇਹ ਹੁੰਦੀ ਹੈ, ਕਿਉਂਕਿ aam aadmi party ਦੇ ਵਿੱਚ ਇੱਕ ਰਿਵਾਜ ਬਣ ਗਿਆ ਕਿ ਕਿਸੇ ਚੈਨਲ ਦੇ ਥਰੂ ਜਾਂ ਕਿਸੇ ਸੂਤਰ ਦੇ ਹਵਾਲੇ ਨਾਲ ਖਬਰ ਪਹਿਲਾਂ ਚੈਨਲ ਦੇ ਉੱਤੇ ਨਸ਼ਰ ਨਹੀਂ ਹੋਣੀ ਚਾਹੀਦੀ। ਸਰਕਾਰ ਖੁਦ ਖਬਰ ਬਣਾਏਗੀ, ਖੁਦ ਦੱਸੇਗੀ ਕਿ ਕਿਹੜਾ ਚਿਹਰਾ ਸ਼ਾਮਲ ਹੈ ਕਿਹੜਾ ਨਹੀਂ, ਉਹ ਸਰਕਾਰ ਦੇ ਵੱਲੋਂ ਸੂਚੀ ਦਿੱਤੀ ਜਾਵੇਗੀ। ਇਸੇ ਕਰਕੇ ਹਾਲੇ ਤੱਕ ਉਸ ਸੂਚੀ ਦੀ ਜਿਹੜੀ ਆ ਉਹ ਨਾਵਾਂ ਦੀ ਸੂਚੀ ਆ ਉਹ ਬਾਹਰ ਨਹੀਂ ਆ ਸਕੀ ਸਾਰੇ ਜਾਣਕਾਰਾਂ ਦੇ ਮੁਤਾਬਕ, ਪਰ ਇਹ ਗੱਲ ਪੱਕੀ ਹੋ ਗਈ ਹੈ ਕਿ ਜਿਹੜੇ ਚਿਹਰੇ ਨੇ ਉਹ ਨਵੇਂ ਸ਼ਾਮਲ ਜ਼ਰੂਰ ਕੀਤੇ ਜਾ ਰਹੇ ਨੇ। ਇੱਕ ਚਿਹਰਾ ਜਿਸ ਦੀ ਆਲਰੇਡੀ ਮੋਹਰ ਲੱਗ ਚੁੱਕੀ ਹੈ, mahinder bhagat, ਉਹਨਾਂ ਦੀ ਐਂਟਰੀ ਦੀ ਸੰਭਾਵਨਾ ਪੂਰੀ ਪੂਰੀ 100% ਬਣੀ ਹੋਈ ਹੈ। ਔਰ ਹੋਰ ਕਿਹੜੇ-ਕਿਹੜੇ ਮਨਪਸੰਦ ਦੇ ਚਿਹਰੇ ਲਏ ਜਾਂਦੇ ਨੇ, ਹਾਲਾਂਕਿ ਇਸ ਕੈਬਨਿਟ ਦੇ ਵਿਸਥਾਰ ਦੇ ਵਿੱਚ ਦੋਵੇਂ ਗੱਲਾਂ ਹੀ ਨਿਰਭਰ ਕਰਨਗੀਆਂ, ਦੋਵੇਂ ਗੱਲਾਂ ਦੇ ਉੱਤੇ ਨਜ਼ਰ ਬਣੀ ਰਹੇਗੀ ਕਿ arvind kejriwal ਕਿਸ ਨੂੰ ਚਾਹੁੰਦੇ ਨੇ ਕਿ ਪੰਜਾਬ ਦੀ ਕੈਬਨਿਟ ਵਿੱਚ ਕਿਸ ਦੀ ਹਿੱਸੇਦਾਰੀ ਹੋਣੀ ਚਾਹੀਦੀ ਹੈ ਔਰ ਮੁੱਖ ਮੰਤਰੀ bhagwant mann ਕਿਸ ਨੂੰ ਚਾਹੁੰਦੇ ਨੇ। ਕੀ ਮੈਰਿਟ ਦੇ ਆਧਾਰ ਦੇ ਉੱਤੇ ਕਿ ਉਹਨਾਂ ਨੇ ਪਿਛਲੇ 30 ਮਹੀਨਿਆਂ 'ਚ 2.5 ਸਾਲਾਂ ਦੀ ਕਾਰਗੁਜ਼ਾਰੀ ਦੇ ਵਿੱਚ ਕਿਹੜੇ ਵਿਧਾਇਕ ਨੇ ਚੰਗਾ ਕੰਮ ਕੀਤਾ, ਔਰ ਖਾਸ ਕਰਕੇ ਉਹਨਾਂ ਦਾ ਨਾਮ ਤਾਂ ਬਿਲਕੁਲ ਹੀ ਇਸ ਕੈਬਨਿਟ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ ਜਿਨ੍ਹਾਂ ਨੇ ਆਪਣੀ ਹੀ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ, ਜਿਨ੍ਹਾਂ ਨੇ ਨੀਂਹ ਪੱਥਰ ਤੱਕ ਭੰਨ ਦਿੱਤੇ, ਜਿਨ੍ਹਾਂ ਨੇ ਕਾਨੂੰਨ ਵਿਵਸਥਾ ਦੇ ਸਵਾਲ ਖੜੇ ਕੀਤੇ, ਜਿਨ੍ਹਾਂ ਨੇ ਇਹ ਆਖਿਆ ਕਿ ਭ੍ਰਿਸ਼ਟਾਚਾਰ ਤੇ ਖਤਮ ਹੀ ਨਹੀਂ ਹੋਇਆ, ਉਹਨਾਂ ਦੇ ਚਿਹਰੇ ਤਾਂ ਸਾਹਮਣੇ ਨਹੀਂ ਆ ਸਕਦੇ। ਜਿਹੜੇ ਚੁੱਪ ਚਪੀਤੇ ਆਪਣੇ ਕੰਮ ਵਿੱਚ ਲੱਗੇ ਰਹੇ ਜਾਂ ਮੈਰਿਟ ਦੇ ਆਧਾਰ ਦੇ ਉੱਤੇ ਕੰਮ ਕਰਦੇ ਰਹੇ। ਕਈਆਂ ਨੇ ਤਾਂ ਇਹ ਵੀ ਦਾਅਵਾ ਕੀਤਾ ਸੀ ਵਿਧਾਇਕਾਂ ਨੇ ਜਿਹੜੀਆਂ 2024 ਦੀਆਂ ਚੋਣਾਂ ਹੋਈਆਂ ਕਿ ਬੇਸ਼ੱਕ ਸਾਡੇ ਕੰਮਾਂ ਦੇ ਆਧਾਰ ਨੂੰ ਦੇਖ ਕੇ ਵੋਟ ਪਾਓ, ਜੇ ਕੰਮ ਨਹੀਂ ਕੀਤੇ ਤੇ ਨਾ ਪਾਓ, ਜੇ ਕੀਤੇ ਨੇ ਤੇ ਫਿਰ ਸਾਡਾ ਰਿਪੋਰਟ ਕਾਰਡ ਇਹ ਹੈ, ਉਸ ਨੂੰ ਦੇਖ ਕੇ ਕੰਮ ਕਰ ਪਾ ਦਿਓ। ਹੋ ਸਕਦਾ ਅਜਿਹੇ ਚਿਹਰਿਆਂ ਨੂੰ ਵੀ ਪਹਿਲ ਦਿੱਤੀ ਜਾਵੇ ਮੁੱਖ ਮੰਤਰੀ bhagwant mann ਵੱਲੋਂ। ਜੇਕਰ 100% ਮੁੱਖ ਮੰਤਰੀ bhagwant mann ਦੇ ਹੱਥ ਇਹ ਗੱਲ ਹੋਈ ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਮੈਰਿਟ ਦੇ ਆਧਾਰ ਦੇ ਉੱਤੇ ਲਿਆਂਦਾ ਜਾ ਸਕਦਾ ਹੈ ਕੈਬਨਿਟ ਦੇ ਅੰਦਰ। ਪਰ ਜੇ ਇਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੰਥਨ ਹੋਇਆ ਤੇ ਇਹ ਹੋ ਨਹੀਂ ਸਕਦਾ ਕਿ ਮੰਥਨ ਨਾ ਹੋਇਆ ਹੋਵੇ, ਕਿਉਂਕਿ arvind kejriwal ਜਦੋਂ ਦੇ ਜੇਲ੍ਹ ਵਿੱਚ ਸਨ ਉਦੋਂ ਤੋਂ ਹੀ ਚਰਚਾ ਚੱਲ ਰਹੀ ਸੀ। ਪਰ ਇੱਕ ਗੱਲ ਉਦੋਂ ਤੈਅ ਹੋ ਗਈ ਸੀ ਕਿ ਜਦੋਂ ਤੱਕ arvind kejriwal ਖੁਦ ਨਹੀਂ ਬਾਹਰ ਆਉਂਦੇ, ਕਿਉਂਕਿ ਉਹਨਾਂ ਨੇ ਦਿੱਲੀ ਦੇ ਵਿੱਚ ਤੇ ਆਪ ਹੀ ਅਸਤੀਫਾ ਦੇ ਦਿੱਤਾ, ਉਸ ਦੀ ਵੀ ਪੜਚੋਲ ਹੋ ਰਹੀ ਹੈ ਕਿ ਉਹਨਾਂ ਕੋਲ ਸਾਰੀਆਂ ਤਾਕਤਾਂ ਜਿਹੜੀਆਂ ਨੇ ਅਦਾਲਤ ਨੇ ਖੋਹ ਲਈਆਂ ਨੇ, ਸਾਈਨ ਨਹੀਂ ਕਰ ਸਕਦੇ, ਦਫ਼ਤਰ ਨਹੀਂ ਜਾ ਸਕਦੇ, ਇਸ ਕਰਕੇ ਇਹ ਫੈਸਲਾ ਲਿਆ ਗਿਆ। ਜੇ ਫੈਸਲਾ ਲੈਣਾ ਹੁੰਦਾ ਉਹਨਾਂ ਨੇ ਅਖਲਾਕੀ ਤੌਰ ਦੇ ਉੱਤੇ ਜਾਂ ਨੈਤਿਕਤਾ ਦੇ ਆਧਾਰ ਦੇ ਉੱਤੇ, ਤੇ ਉਦੋਂ ਹੀ ਲੈ ਲੈਂਦੇ ਫੈਸਲਾ, ਜਿਵੇਂ ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਨੇ ਪਹਿਲਾਂ ਹੀ ਜੇਲ੍ਹ ਵਿੱਚ ਹੁੰਦੇ ਇਸਤੀਫਾ ਦੇ ਦਿੱਤਾ ਸੀ। ਇਸ ਤਰ੍ਹਾਂ arvind kejriwal ਨੇ ਨਹੀਂ ਕੀਤਾ, ਉਹ ਇੱਕ ਵੱਖਰੀ ਗੱਲ ਹੈ। ਇੱਕ ਪਾਸੇ ਗੱਲ ਫੇਰ ਬਦਲਦੀ ਹੈ ਕਿ ਦਿੱਲੀ ਸਰਕਾਰ ਦੇ ਵਿੱਚ ਵੱਡਾ ਫੇਰ ਬਦਲ ਹੋ ਗਿਆ, ਮੁੱਖ ਮੰਤਰੀ ਦਾ ਚਿਹਰਾ ਹੀ ਬਦਲ ਗਿਆ, ਸਹੁੰ ਚੁੱਕ ਲਈ ਹੈ ਆਤਿਸ਼ੀ ਨੇ, ਤਾਂ ਉਹ ਹੁਣ ਦਿੱਲੀ ਦੇ ਨਵੇਂ ਮੁੱਖ ਮੰਤਰੀ ਨੇ, ਤੇ ਇਸੇ ਤਰ੍ਹਾਂ ਉਸ ਦਾ ਪ੍ਰਭਾਵ ਪੰਜਾਬ ਦੇ ਉੱਤੇ ਵੀ ਹੈ ਜਿਹੜਾ ਦੇਖਣ ਨੂੰ ਮਿਲ ਸਕਦਾ। ਲਗਾਤਾਰ ਸਿਲਸਿਲਾ ਜਾਰੀ ਹੈ ਕਿ ਕੈਬਨਿਟ ਦੇ ਚਿਹਰਿਆਂ ਦੇ ਵਿੱਚ ਵਿਸਥਾਰ ਕੀਤਾ ਜਾ ਸਕਦਾ ਹੈ। ਉਸ ਦੇ ਵਿੱਚੋਂ ਹੁਣ ਵੱਡੀ ਗੱਲ ਇਹ ਹੈ ਕਿ ਜੇ ਵਿਸਥਾਰ ਹੁੰਦਾ ਹੈ ਤਾਂ ਕਿੰਨੇ ਚਿਹਰੇ ਸ਼ਾਮਲ ਹੋਣਗੇ, ਤੇ ਜੇ ਉਸ ਦੇ ਵਿੱਚੋਂ ਆਊਟ ਕਿਸੇ ਨੂੰ ਕੀਤਾ ਜਾਂਦਾ ਤੇ ਉਹਨਾਂ ਦੀ ਜਗ੍ਹਾ ਕੌਣ ਮੱਲੇਗਾ, ਕਿਉਂਕਿ ਸਰਕਾਰ ਦੇ ਵਿੱਚ ਜਦੋਂ ਮੰਤਰੀ ਮੰਡਲ ਵਿੱਚ ਸ਼ਾਮਲ ਕਰਨਾ ਹੁੰਦਾ ਤੇ ਉਦੋਂ ਫਿਰ ਵਰਗਾਂ ਨੂੰ ਵੀ ਧਿਆਨ ਵਿੱਚ ਰੱਖਿਆ ਜਾਂਦਾ ਕਿ ਕਿਹੜੇ ਭਾਈਚਾਰੇ ਦੀ ਨੁਮਾਇੰਦਗੀ ਕਿੰਨੀ ਹੈ ਔਰ ਉਸ ਨੂੰ ਕੈਬਨਿਟ ਵਿੱਚ ਥਾਂ ਦੇਣੀ ਹੈ। ਜੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਚਿਹਰਿਆਂ ਦੀ ਘਾਟ ਹੈ ਤਾਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਹੋਰ ਨੂੰ ਸ਼ਾਮਲ ਕਰ ਲਿਆ ਜਾਵੇ, ਜੇ ਕੋਈ ਬਾਹਰ ਵੀ ਜਾ ਰਿਹਾ, ਜੇ ਬਾਹਰ ਨਹੀਂ ਵੀ ਜਾ ਰਿਹਾ ਤੇ ਨੁਮਾਇੰਦਗੀ ਦੇ ਹਿਸਾਬ ਦੇ ਨਾਲ ਵੋਟ ਬੈਂਕ ਦੀ ਗਿਣਤੀ ਦੇ ਜੋੜ ਤੋੜ ਦੇ ਹਿਸਾਬ ਨਾਲ ਵੀ ਚਿਹਰੇ ਸ਼ਾਮਲ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਹਲਕਿਆਂ ਦੇ ਹਿਸਾਬ ਦੇ ਨਾਲ ਵਿਧਾਇਕ ਚੁਣ ਕੇ ਆਉਂਦੇ ਨੇ, ਉਹਨਾਂ ਦੀ ਨੁਮਾਇੰਦਗੀ ਕਿੰਨੀ ਹੈ ਔਰ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਕਿੰਨੀ ਜਗ੍ਹਾ ਦੇਣੀ ਹੈ, ਉਹ ਵੱਖ-ਵੱਖ ਭਾਈਚਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਵੀ ਇਹ ਫੈਸਲੇ ਲਏ ਜਾਂਦੇ ਨੇ। ਹਾਲਾਂਕਿ ਕਈ ਐਸੇ ਵਿਵਾਦਤ ਚਿਹਰੇ ਸੀ ਜਿਨ੍ਹਾਂ ਦੇ ਵਿੱਚ ਵਿਰੋਧੀਆਂ ਨੇ ਵੀ ਸਵਾਲ ਖੜੇ ਕੀਤੇ ਕਿ ਇਹਨਾਂ ਨੂੰ ਕੈਬਨਿਟ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਜਿਹੜੇ ਦਾਗੀ ਨੇ ਜਾਂ ਫਿਰ ਆਪਣੀਆਂ ਅਸ਼ਲੀਲ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਆਏ ਨੇ, ਉਹਨਾਂ ਦੇ ਬਾਰੇ ਵੀ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਸਨ ਕਿ ਉਹਨਾਂ ਨੂੰ ਬਾਹਰ ਕੀਤਾ ਜਾਣਾ ਚਾਹੀਦਾ। ਪਰ ਆਮ ਤੌਰ ਤੇ ਦੇਖਿਆ ਗਿਆ ਕਿ ਇਸ ਸਰਕਾਰ ਦੇ ਵਿੱਚ ਜਿਹੜੇ ਵਿਰੋਧੀ ਮੰਗ ਕਰ ਲੈਣ ਉਸ ਦੇ ਉੱਤੇ ਘੱਟ ਹੀ ਫੈਸਲੇ ਹੁੰਦੇ ਨੇ, ਸਰਕਾਰ ਬਿਲਕੁਲ ਉਸ ਦੇ ਉਲਟ ਫੈਸਲਾ ਤੇ ਉਸ ਦੇ ਉਲਟ ਨਿਰਣਾ ਲੈਂਦੀ ਹੈ। ਹਾਲ ਦੀ ਘੜੀ ਸੂਚੀ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਜੋ ਸਾਡੇ ਤੱਕ ਜਾਣਕਾਰੀ ਹੈ, ਪਰ ਇੰਨੀ ਗੱਲ ਪੱਕੀ ਹੈ ਕਿ ਕੱਲ ਕੁਝ ਨਵੇਂ ਚਿਹਰੇ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਨੇ ਜਿਹੜੇ ਸਹੁੰ ਚੁੱਕਦੇ ਦਿਖਾਈ ਦੇਣਗੇ ਗਵਰਨਰ ਹਾਊਸ, ਔਰ ਉਸ ਦੀ ਜਿਹੜਾ ਸਮਾਂ ਸਾਰਣੀ ਹੈ ਉਹ ਸ਼ਾਮ ਨੂੰ 4 ਤੋਂ 5 ਵਜੇ ਦੇ ਕਰੀਬ ਦੱਸੀ ਜਾ ਰਹੀ ਹੈ ਕਿ ਉਦੋਂ ਸਹੁੰ ਚੁੱਕੀ ਜਾਵੇਗੀ। ਫਿਲਹਾਲ ਇਹ ਜਾਣਕਾਰੀ ਸਾਡੇ ਤੱਕ ਆਈ ਹੈ, ਦੇਖਦੇ ਹਾਂ ਕਿ ਦਿੱਲੀ ਦੀ ਪਸੰਦ ਦੇ ਔਰ ਪੰਜਾਬ ਦੀ ਪਸੰਦ ਦੇ, ਜਾਂ ਕਹਿਣ ਦਾ ਭਾਵ ਮੁੱਖ ਮੰਤਰੀ bhagwant mann ਦੀ ਖੁਦ ਦੀ ਪਸੰਦ ਦੇ ਕਿਹੜੇ-ਕਿਹੜੇ ਚਿਹਰੇ ਸ਼ਾਮਲ ਹੋ ਸਕਦੇ ਨੇ। ਨਾਮ ਉਹਨਾਂ ਦਾ ਜ਼ੋਰਾਂ ਤੇ ਚੱਲ ਰਿਹਾ ਹੈ ਜਿਨ੍ਹਾਂ ਨੇ ਕੁਝ 30 ਮਹੀਨਿਆਂ ਦੇ ਵਿੱਚ ਕਰਕੇ ਦਿਖਾਇਆ, ਜਿਨ੍ਹਾਂ ਨੇ ਆਪਣੀ ਹੀ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਨੇ, ਉਹਨਾਂ ਦਾ ਨਾਮ ਉਸ ਸੂਚੀ ਦੇ ਵਿੱਚ ਨੇੜੇ ਤੇੜੇ ਵੀ ਨਜ਼ਰ ਨਹੀਂ ਆ ਰਿਹਾ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਤੱਕ ਕੁਝ ਘੰਟਿਆਂ ਬਾਅਦ ਜਦੋਂ ਕੈਬਨਿਟ ਦਾ ਵਿਸਥਾਰ ਹੋਣ ਜਾ ਰਿਹਾ ਉਸ ਦੇ ਵਿੱਚ ਕਿਹੜੇ-ਕਿਹੜੇ ਚਿਹਰੇ ਸਹੁੰ ਚੁੱਕਦੇ ਨੇ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਕੋਸ਼ਿਸ਼ ਕਰਾਂਗੇ ਕਿ ਜੇਕਰ ਸੂਚੀ ਵੀ ਪਹਿਲਾਂ ਆਉਂਦੀ ਹੈ ਤਾਂ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।